ਆਓ ਤੁਹਾਨੂੰ ਦਿਖਾਉਂਦੇ ਹਾਂ ਬਾਈ ਭਾਨੇ ਸਿੱਧੂ ਦੇ ਪਿੰਡ ਕੋਟਦੁੰਨੇ ਦੀ ਫਿਲਮ। ਅਸੀਂ ਫਿਲਮ ਦੀਆਂ ਵਿੱਚੋਂ ਝਲਕੀਆਂ ਦਿਖਾ ਰਹੇ ਹਾਂ। ਪੂਰੀ ਫਿਲਮ ਦੇਖਣ ਵਾਸਤੇ ਸਾਡੇ YouTube channel Channa Dhanaula ਤੇ ਜਾ ਕੇ ਤੁਸੀਂ ਪੂਰੀ ਫਿਲਮ ਦੇਖ ਸਕਦੇ ਹੋ।
ਇੱਕ ਨਿਵੇਕਲੀ ਪਹਿਲ ਕਰੀ ਹੈ, ਸਾਡੇ ਪਿੰਡ ਆਏ ਨੇ, ਅਸੀਂ ਪਿੰਡ ਪਹੁੰਚਣ ਤੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੇ ਜਿਹੜੇ ਪਿੰਡ ਨੂੰ ਕਵਰ ਕਰ ਰਹੇ ਨੇ, ਪਿੰਡ ਨੂੰ ਤਰੱਕੀ ਦੇ ਰਸਤੇ ਤੇ ਲੈ ਕੇ ਜਾਈਏ, kotduna ਨੂੰ ਚਮਕਾਈਏ।
ਇਹ ਗੁਰਦੁਆਰਾ ਸਾਹਿਬ ਸਾਡੇ ਤਕਰੀਬਨ 50 ਸਾਲ ਤੋਂ ਬਣੇ ਹੋਏ ਨੇ, ਗੁਰਦੁਆਰਾ ਸ੍ਰੀ ਦਸ਼ਮੇਸ਼ ਸਾਗਰ ਸਾਹਿਬ।
ਇਹ ਆਪਣਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਗੁਰਦੁਆਰਾ ਜੀ ਇਹ, ਠੀਕ ਹੈ। ਤੇ ਅੰਦਰਲੇ ਪਾਸੇ ਜਿਹੜਾ ਗੁਰੂ ਘਰ ਆ ਉਹਨੂੰ ਸ਼ਹੀਦ ਕਰਕੇ ਉਹਦੀ ਥਾਂ ਤੇ ਨਵਾਂ ਬਣਾਵਾਂ।
ਸਥਾਨ ਜੀ ਨਗਰ ਕੋਟਦੁੰਨੇ ਦਾ ਸਥਾਨ ਆ, ਬਰਨਾਲਾ ਸ਼ਹਿਰ ਦਾ। ਇਹ ਸਾਹਿਬ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣਿਆ ਹੋਇਆ।
ਡੇਰਾ ਬਾਬਾ ਸਿੱਧ ਬਹੁਤ ਹੀ ਪ੍ਰਾਚੀਨ ਸੰਤਾਂ ਦਾ ਸਥਾਨ ਬਣਿਆ ਹੋਇਆ। ਇੱਥੇ ਪਿੰਡ ਅਸਪਾਲ ਕਲਾਂ, ਅਸਪਾਲ ਖੁਰਦ, ਬੁੱਗਰ, ਧਨੌਲਾ ਆਸੇ-ਪਾਸੇ ਦੇ ਨਗਰ ਨਿਵਾਸੀ ਇੱਥੇ ਨਤਮਸਤਕ ਹੁੰਦੇ ਨੇ।
ਸਿੱਧ ਬਾਬਾ ਗੁਲਾਬ ਦਾਸ ਜੀ ਦੇ ਨਾਂ ਤੇ ਡੇਰਾ ਜਾਣਿਆ ਜਾਂਦਾ ਹੈਗਾ। ਤੇ ਡੇਰਾ ਘੱਟੋ ਘੱਟ ਜੀ ਦੇਖੋ ਇਹ ਕਹਿੰਦੇ ਵੀ ਪਿੰਡ ਬੰਨਣ ਤੋਂ ਪਹਿਲਾਂ ਦਾ ਬਣਿਆ ਹੋਇਆ, ਦੋ ਢਾਈ 300 ਸਾਲ ਪੁਰਾਣਾ ਡੇਰਾ ਹੈ। ਵਿੱਚ ਸਾਡੇ ਕੋਲ ਹਜੇ ਵੀ ਪੁਰਾਣੀ ਜੰਡੀ ਪਿੰਡ ਬੰਨਣ ਤੋਂ ਪਹਿਲਾਂ ਹਜੇ ਮੌਜੂਦ ਹੈ। ਤੇ ਬਾਬੇ ਰਾਮਦਾਸ ਜੀ ਦਾ ਖੂਹ ਲਾਇਆ ਹੋਇਆ ਸੀਗਾ ਤੇ ਇੱਥੇ ਸਾਰੇ ਪੁਰਾਣੇ ਤੋਂ ਖੂਹ ਹੈ, 3-4 ਸਾਲ ਪੁਰਾਣਾ, ਹਜੇ ਵੀ ਪਾਣੀ ਇਸ ਖੂਹ ਦੇ ਵਿੱਚ ਹੈਗਾ।
ਇਹ ਮਸਜਿਦ 1947 ਵਾਲੀ ਜਿਹੜੀ ਬਣੀ ਹੋਈ ਸੀ, ਉਹ ਸ਼ਹੀਦ ਕਰਕੇ ਦੁਬਾਰਾ ਜੀ ਪਿੰਡ ਕੋਟਦੂੱਨਾ ਦੇ ਵਿੱਚ ਇਹਨਾਂ ਬਜ਼ੁਰਗਾਂ ਨੇ, ਪਿੰਡ ਦੇ ਪਤਵੰਤੇ ਸੱਜਣਾਂ ਨੇ ਦੁਬਾਰਾ ਮਸਜਿਦ ਇਹ ਤਿਆਰ ਕਰਾਈ ਹੈ ਜੀ।
ਬਾਬਾ ਜੀ, ਸਾਨੂੰ ਇਸ ਡੇਰੇ ਬਾਰੇ ਜਾਣਕਾਰੀ ਦਿਓ।
ਡੇਰਾ 100 ਸਾਲ ਤੋਂ ਉੱਤੇ ਪੁਰਾਣਾ ਜੀ ਇਹ। ਨੇਹੀ ਟਿੱਬੀ ਵਾਲਾ ਵੱਜਦਾ ਜੀ। ਇਸ ਜਿਹੜੇ ਦਾਦਾ ਗੁਰੂ ਸੀ ਉਹਨਾਂ ਨੇ ਕੱਲਾ ਨਹੀਂ ਇੱਥੇ ਹੀ ਉਮਰ ਲੰਘਾਈ ਹੈ ਸਾਰੀ, 100 ਸਾਲ ਤੋਂ ਉੱਤੇ ਹੈਗੇ ਤੇ।
ਇਹ ਆਪਣੇ ਬਜਰੰਗ ਬਲੀ ਜੀ ਦਾ ਜੀ, ਆਪਣੇ ਹਨੂੰਮਾਨ ਜੀ ਦਾ ਮੰਦਿਰ ਆ ਇਹ ਜਿਹੜਾ, ਇਹ ਸਾਡੇ ਪਿੰਡ ਦੇ ਵਿੱਚ ਸਥਿਤ ਆ ਜੀ। ਇੱਥੇ ਬਹੁਤ ਮਤਲਬ ਕਿ ਇਕੱਠ ਹੁੰਦਾ, ਇੱਕ ਦਿਨ ਸਾਲ ਦੇ ਵਿੱਚ ਇੱਕ ਦਿਨ ਆਉਂਦਾ ਜਿਹਦੇ 'ਚ ਸੱਤ ਰੰਗੇ ਅਸੀਂ ਚੌਲ ਕੱਢਦੇ ਹੁੰਦੇ ਹਾਂ। ਸਾਰੀ ਸੰਗਤ ਆਉਂਦੀ ਹੈ ਇੱਥੇ, ਬੱਚੇ ਆਉਂਦੇ ਨੇ, ਬਜ਼ੁਰਗ, ਬੁੜੀਆਂ, ਸਾਰਾ ਮਤਲਬ ਕਿ ਪਿੰਡ ਦੀ ਪੂਰੀ ਸਰਧਾ ਨਾਲ ਆ ਜੀ। ਪਿੱਛੇ ਦੇ ਕਰੀਰ ਹੈ।
ਇਹ ਆਮ ਸੂਏ ਵਾਲੀ ਵੱਜਦੇ ਜੀ, ਕੱਸੀ ਕੋਲੇ।
ਠੀਕ ਹੈ।
ਆਮ ਕੱਸੀ ਕੋਲੇ ਸੜਕ। ਪੱਤੀਆਂ ਤਾਂ ਹੁਣ ਨੌ ਵਾਰ ਨੇ। ਪਹਿਲਾਂ ਗਿੱਲ ਪੱਤੀ, ਸੰਧੂ ਪੱਤੀ, ਸੰਧੂ ਸੀਮਾ ਦੀ ਇੱਕੋ ਹੀ ਪੱਤੀ ਸੀ ਦੋਨਾਂ ਦੀ, ਸਿੱਧੂਆਂ ਦੀ ਪੱਤੀ, ਗਿੱਲਾਂ ਦੀ, ਇਹ ਤਿੰਨ ਚਾਰ ਪੱਤੀਆਂ। ਬੈਲਟ ਬੱਲੋਕਾਂ ਦੀ, ਇੱਕ ਬੈਲਟ ਬੱਲੋਕਾਂ ਦੀ, ਦੂਜੀ ਕਲਾਲਾਂ, ਗਿੱਲ ਦੇ ਕਲਾਲਾਂ ਦੀ, ਤੇ ਤੀਜੀ ਛੀਂਬੇ ਸੰਧੂਆਂ ਦੀ, ਚੌਥੀ ਆਪਣੀ ਸਿੱਧੂਆਂ ਦੀ।
ਉਹ ਗੱਲਾਂ ਕਰਦੇ ਆ। ਬਾਪੂ ਜੀ, ਕਿਹੜੀ ਸੱਥ ਹੈ ਜੀ ਇਹ?
ਇਹਦਾ ਜੀ ਆਮ ਸੱਥ ਹੀ ਆ।
ਨਹੀਂ, ਪੱਤੀ।
ਬੈਲ ਪੱਤੀ।
ਅੱਛਾ ਜੀ।
ਹਾਂ, ਜਿੱਥੇ ਵੀ ਕੋਈ ਕਹਿੰਦਾ ਕਿੱਥੇ ਚੱਲੀਏ, ਵੀ ਚਲੋ ਥੜੇ ਤੇ ਚੱਲੀਏ, ਬਰੋਟੇ ਤੇ ਆਇਆ।
ਦੁੱਖ ਸੁੱਖ ਹੋ ਜਾਂਦਾ ਇੱਥੇ ਆ ਕੇ, ਹਨਾ ਜੀ?
ਹਾਂ ਜੀ, ਹਾਂ।
ਬੈਠ ਕੇ ਬੰਦਾ ਗੱਲਾਂ ਬਾਤਾਂ ਹੋ ਜਾਂਦੀਆਂ।
ਬਹੁਤ ਫਰਕ ਆ ਭਾਈ। ਸਾਰੇ ਪਿੰਡ ਦੀ ਗੱਲਬਾਤ ਆ ਜਾਂਦੀ ਆ ਉਰੇ।
ਪਿੰਡ ਇਹ ਭਾਈ ਕਿਆਂ ਦੀ ਸੱਥ ਹੈ। ਪਿੰਡ ਦੀ ਸਾਡੇ ਦੀ ਸੱਥ, ਨਿਉ ਇੱਥੇ ਹੀ ਹੁੰਦਾ, ਜੋ ਨਿਉ ਹੁੰਦਾ ਸੀ। ਕਿਸੇ ਵੀ ਗਵਾੜ ਦਾ ਹੁੰਦਾ ਸੀ, ਨਿਉ ਐਸੇ ਸੱਥ 'ਚ ਹੁੰਦਾ ਸੀ।
ਤੇ ਸਾਡੇ ਦੋ ਨੇ ਜੀ ਇਹ ਰਾਮਬਾਗ, ਇੱਕ ਉਧਰ ਆ, ਇੱਕ ਇੱਧਰ ਆ। ਅੱਧਾ ਪਿੰਡ ਉਧਰ ਆ, ਅੱਧਾ ਇੱਧਰ ਆ, ਵੱਡਾ ਪਿੰਡ ਕਰਕੇ। ਤੇ ਬਾਕੀ ਭਾਨੇ ਸਿੱਧੂ ਵੀ ਇਹਦੀ ਦੇਣ ਬਹੁਤ ਆ ਜੀ। ਹਾਂਜੀ, ਪੂਰੀ ਦੇਣ ਆ ਜੀ ਇਹ 'ਚ।
ਭਾਨੇ ਸਿੱਧੂ ਵੈਸੇ ਬਹੁਤ ਮਦਦ ਕਰਦਾ ਹਨਾ?
ਬਹੁਤ ਬੂਟੇ ਬਾਟੇ ਬਹੁਤ ਲਾਉਂਦਾ ਜੀ ਉਹ।
ਠੀਕ ਹੈ ਜੀ।
ਹਾਂ।
1956 ਦਾ ਬਣਿਆ ਹੋਇਆ ਹੈ।
ਠੀਕ ਹੈ।
ਸੰਨ 1956 ਤੋਂ ਚੱਲ ਰਿਹਾ ਹੈ। ਪ੍ਰਾਇਮਰੀ ਤੋਂ ਸ਼ੁਰੂ ਹੋਇਆ ਹੈਗਾ, ਉਸ ਤੋਂ ਬਾਅਦ ਸੀਨੀਅਰ ਸੈਕੰਡਰੀ ਲੈਵਲ ਤੱਕ ਕੰਮ ਕਰ ਰਿਹਾ ਹੈ ਜੀ। 12ਵੀਂ ਤੱਕ ਬੱਚੇ ਪੜ੍ਹ ਰਹੇ ਨੇ। ਦੋ ਕੈਂਪਸ ਬਣੇ ਹੋਏ ਆ। ਪ੍ਰਾਇਮਰੀ ਪਹਿਲੀ ਤੋਂ ਪੰਜਵੀਂ ਦਾ ਇੱਧਰ ਪੋਰਸ਼ਨ ਬਣਿਆ ਹੋਇਆ ਜੀ, ਛੇਵੀਂ ਤੋਂ ਲੈ ਕੇ 12ਵੀਂ ਦਾ ਸੀਨੀਅਰ ਸੈਕੰਡਰੀ ਬਣਿਆ। ਕਿਉਂਕਿ ਸਾਨੂੰ ਜਿਹੜਾ ਸਕੂਲ ਹੁੰਦਾ ਹੈ, ਇਹ ਕੋਈ ਟੀਚਰਾਂ ਦਾ ਸਕੂਲ ਨਹੀਂ ਹੁੰਦਾ, ਇਹ ਆਪਣੇ ਪਿੰਡ ਦਾ ਸਕੂਲ ਹੈ ਜੀ। ਜੇ ਪਿੰਡ ਵੱਲੋਂ ਸਹਿਯੋਗ ਮਿਲੂਗਾ ਤਾਂ ਇਹ ਮਤਲਬ ਵੱਧ ਚੜ੍ਹ ਕੇ ਪ੍ਰਾਪਤੀਆਂ ਕਰ ਸਕਦਾ ਗਾ। ਇੱਕ ਅਧਿਆਪਕ ਆ ਜਿਹੜਾ ਉਹ ਲੋਕਾਂ ਦੇ ਸਹਿਯੋਗ ਤੋਂ ਬਿਨਾਂ, ਸਮਾਜ ਦੇ ਸਹਿਯੋਗ ਤੋਂ ਬਿਨਾਂ ਅਧੂਰਾ ਜੀ।
ਤੇ ਕਪਾਹ ਖੜੀ ਸੀਗੀ, ਉਹ ਕਹਿੰਦੇ ਵੀ ਕਪਾਹ ਹੋਇਆ ਇਸੇ ਵਕਤ ਹੀ ਪੱਟ ਦਿਓ, ਅਸੀਂ ਫਿਰ ਕਿਤੇ ਫਿਰ ਸਾਡਾ ਮਨ ਬੇਈਮਾਨ ਹੋ ਜਾਏ ਵੀ ਹੁਣ ਇਹ ਕਪਾਹ ਨੂੰ ਚੀਨੇ ਆਉਂਦੇ ਸੀਗੇ, ਉਹਨਾਂ ਨੂੰ ਉਹਦੀ ਕਪਾਹ ਪਟਾਤੀ। ਗੁਰੂ ਘਰ ਨੂੰ ਕਹਿੰਦੇ ਜਿੰਨਾ ਮਰਜ਼ੀ ਜਗ੍ਹਾ ਬਗਲ ਲਓ। ਇਹ ਹੋਊ ਮੇਰਾ ਖਿਆਲ 6-7 ਕਨਾਲਾਂ ਜਗ੍ਹਾ ਦੇ ਬਗਲ ਹੋਈਆਂ ਨੇ।
ਅੱਛਾ ਜੀ, ਠੀਕ
ਹਾਂ ਜੀ।
ਜੀਰੀ ਨਾਲ ਪਾਣੀ ਤਾਂ ਹੁਣ ਪਿੰਡਾਂ 'ਚ ਜੀਰੀ ਨੂੰ ਵੱਧ ਡੁੱਲੀ ਜਾਂਦਾ, ਸ਼ਹਿਰਾਂ 'ਚ ਵੱਧ ਡੁੱਲੀ ਜਾਂਦਾ। ਹਰ ਇੱਕ ਬੰਦਾ ਜਿਹੜਾ ਮੈਦਾਨ ਜਾਂਦਾ 10 ਲੀਟਰ ਡੋਲ ਕੇ ਆਉਂਦਾ 10।
ਮੈਂ ਖੁਦ ਪਲੇਅਰ ਰਿਹਾ, ਮੈਂ ਨੈਸ਼ਨਲ ਤੇ ਖੇਡਿਆ ਹੋਇਆ ਫੁੱਟਬਾਲ।
ਠੀਕ ਹੈ ਜੀ।
ਠੀਕ ਹੈ, ਵੀ ਸਾਡੀ ਇੰਨੀ ਕੁ ਤਕੜੀ ਟੀਮ ਹੁੰਦੀ ਸੀ, ਅੱਜ ਵੀ ਸਾਡੀ ਟੀਮ ਪੂਰੀ ਬਰਕਰਾਰ ਹੈ। ਸਾਲ ਦੇ ਵਿੱਚ ਐ ਮੰਨ ਲਓ ਵੀ 7-8 ਟੂਰਨਾਮੈਂਟ ਜਿੱਤ ਕੇ ਆਉਂਦੀ ਹੈ।
ਅਸੀਂ ਹੁਣ ਇਹ ਬੱਚਿਆਂ ਨੂੰ, ਆਪਣੇ ਜੂਨੀਅਰਾਂ ਨੂੰ ਸਿੱਖਿਆ ਦੇ ਰਹੇ ਹਾਂ ਵੀ ਨਸ਼ਿਆਂ ਤੋਂ ਬਚੋ ਔਰ ਗਰਾਊਂਡ ਦੇ ਨਾਲ ਜੁੜੋ ਜੀ।
ਦੇਖੋ ਜੀ, ਮੈਂ ਤਾਂ ਅੱਜ ਯੂਥ ਨੂੰ ਇਹੀ ਕਹਿਣਾ ਚਾਹੂੰਗਾ ਵੀ ਗਰਾਊਂਡ ਨਾਲ ਜੁੜੋ, ਨਸ਼ਿਆਂ ਤੋਂ ਬਚੋ। ਦੇਖੋ, ਅੱਜ ਦੇ ਟਾਈਮ ਨਸ਼ਿਆਂ ਤੋਂ ਬਚਣ ਦਾ ਇੱਕ ਹੀ ਸਾਧਨ ਹੈ, ਖੇਡਾਂ।
ਸਮਾਂ ਬਹੁਤ ਨਾਜ਼ੁਕ ਮੋੜ ਤੇ ਹੈ, ਇਹੋ ਜਿਹੇ ਯੋਧੇ ਆਪਾਂ ਨੂੰ ਚਾਹੀਦੇ ਨੇ, ਭਾਨੇ ਸਿੱਧੂ ਵਰਗੇ ਬਾਈ। ਹੁਣ ਇੱਕ ਟੀਮ ਦਾ ਬੜਾ ਨਜ਼ਾਰਾ ਆਉਂਦਾ ਜੋ ਗੱਲਾਂ ਕਰਦੇ ਉੱਥੇ ਹਨਾ, ਸੱਚ ਨੂੰ ਕਹਿਣਾ ਸੱਚ ਬਹੁਤ ਔਖਾ ਹੈ, ਬਹੁਤ ਵੱਡੀਆਂ ਲੜਾਈਆਂ ਨੇ।
ਹਾਂਜੀ ਜੀ।
ਹਾਂਜੀ,
ਆਏ ਸਾਲ ਬਈ ਟੂਰਨਾਮੈਂਟ ਕਰਵਾਉਂਦੇ ਹਾਂ ਅਸੀਂ ਵੀ ਇਹਨਾਂ ਦੇ ਵਿੱਚ ਦੋ ਟੀਮਾਂ ਬਣ ਜਾਂਦੀਆਂ ਨੇ, ਕਈ ਵਾਰੀ ਤਿੰਨ ਵੀ ਬਣ ਜਾਂਦੀਆਂ ਨੇ। ਸਾਡਾ ਮਤਲਬ ਕਿ ਫੁੱਟਬਾਲ ਨਾਲ ਸਾਡੇ ਪਿੰਡ ਦਾ ਇੰਨਾ ਕੁ ਪਿਆਰ ਆ, ਮੁੰਡਿਆਂ ਦਾ ਇੰਨਾ ਕੁ ਪਿਆਰ ਹੈ ਵੀ ਅਸੀਂ ਕਹਿੰਦੇ ਹਾਂ ਵੀ ਗਰਾਊਂਡ ਨਾਲ ਜੁੜੇ ਰਹਿਣ, ਜਿੰਨਾ ਵੱਧ ਤੋਂ ਵੱਧ ਜੋੜ ਸਕਦੇ ਹਾਂ ਅਸੀਂ ਗਰਾਊਂਡ ਨਾਲ ਬੱਚਿਆਂ ਨੂੰ ਜੋੜ ਸਕਦੇ ਹਾਂ।
ਛੋਟਾ ਛੋਟਾ ਇਸ ਬੱਚੇ ਨੇ, ਜਿਵੇਂ ਸਾਡੀ ਪਨੀਰੀ ਕਹਿ ਦਈਏ ਅਸੀਂ, ਸਾਡੇ ਪਿੰਡ ਦੀ ਸਾਡੀ ਪਨੀਰੀ, ਜੋ ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਵੱਡੇ ਇਹ ਕਬੱਡੀ ਪਲੇਅਰ, ਫੁੱਟਬਾਲ ਦੇ ਪਲੇਅਰ ਜਾਂ ਬਹੁਤ ਵੱਡੇ ਹੋ ਸਕਦੇ ਨੇ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਤੁਸੀਂ ਪੁੱਤ ਚੜ੍ਹਦੀਆਂ ਕਲਾਂ ਚ ਰਹੋ। ਠੀਕ। ਸੋ ਬਾਈ ਜੀ, ਗੱਲ ਇਹ ਹੈ ਵੀ ਇੱਕ ਕੋਟਦੂਨੇ ਦੀ ਹੋਰ ਬਾਹਲੀ ਵੱਡੀ ਖਾਸੀਅਤ ਹੈ ਵੀ ਪਿੰਡ ਦੇ ਵਿੱਚ ਬਾਈ ਬਰੋਟੇ ਬਹੁਤ ਨੇ।
ਹਾਂਜੀ,
ਕੀ ਸਰਪੰਚ ਸਾਹਿਬ, ਇਹ ਕਿੰਨੀ ਕੁ ਇਹਦੀ ਉਮਰ ਹੋ, ਸਾਨੂੰ ਇਹਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਇਹ ਫੌਜੀ ਤੂੰ ਦੱਸ ਗੁਲਾਬ ਕਿੰਨਾ ਹੋਊ ਬਾਈ?
ਇਹ ਸਾਡੀ ਇਹ ਤੋਂ ਪਹਿਲਾਂ ਦੀ ਹੈ ਜੀ, 50 ਸਾਲ ਮੇਰੀ ਏਜ ਹੋ ਗਈ।
ਮੈਂ ਬਾਈ ਸਰਪੰਚੀ ਦੇ ਨਾਲ ਨਾਲ ਮੈਂ ਇਹਨਾਂ ਨੂੰ ਬੂਟਿਆਂ ਨੂੰ ਬੜੀ ਤਰੀ ਉਹ ਦਿੱਤੀ ਆ, ਪਹਿਲ ਦਿੱਤੀ ਆ ਸਾਰਿਆਂ ਨੂੰ ਪਹਿਲੇ ਬਹੁਤ ਬਾਹਲੀ।
ਤੇ ਬਾਈ ਵੱਡੀ ਸੇਵਾ ਬਾਈ, ਇਹਦਾ ਰਹਿਣੀ ਦੁਨੀਆ ਕਿੰਨਾ ਹੋਊਗਾ, ਸੱਚ ਹੈ ਜੀ ਗੱਲ।
ਮੈਂ ਕਹਿੰਦਾ ਵੀ ਇੰਨਾ ਆਨੰਦ ਆਉਂਦਾ। ਉਹ ਦੇਖੋ ਬਰੋਟੇ ਨਵੇਂ ਲਾਏ ਨੇ, ਉਹ ਪਿੱਪਲ ਲਾਏ ਨੇ ਸਾਰੇ ਜੀ, ਹਨਾ।
ਅਰੇ ਸਰਵੇ ਨਹੀਂ ਲਾਏ ਨੇ ਸਾਰੇ ਖੇਤੀ ਕਰ
ਕਰਨ ਵਾਲਾ ਤਾਂ ਪ੍ਰਮਾਤਮਾ, ਪਰ ਆਪਣੀ ਹਿੰਮਤ ਜਿਹੜੀ ਹੈਗੀ ਸੀ ਉਹ ਪਹਿਲ ਬੂਟਿਆਂ ਨੂੰ ਸੀ ਬਾਈ।
ਬਾਗ ਲਾਤਾ ਜੀ। ਹਾਂ।
ਅੱਜ ਬੂਟੇ ਬੋਲਦੇ ਵੀ ਨੇ,
ਛੁੱਟੀ ਆਏ ਹੋਏ ਸੀ ਜੀ ਇੱਥੇ।
ਅੱਛਾ ਜੀ,
ਇੱਥੇ ਸਰਪੰਚ ਸਾਹਿਬ ਸੀ, ਉਹਦਾ ਨਾਮ ਹਰਦੇਵ ਸਿੰਘ ਸੀ ਜੀ ਗਿੱਲ, ਹਰਦੇਵ ਸਿੰਘ ਗਿੱਲ।
ਹਾਂਜੀ,
ਉਹ ਸੀ ਉਸ ਟਾਈਮ ਸਰਪੰਚ। ਉਹ ਅਸੀਂ ਇੱਥੇ ਛੁੱਟੀ ਆਏ ਹੋਏ ਸੀ, ਉਹ ਸਾਨੂੰ ਕਹਿੰਦੇ ਵੀ ਇੱਥੇ ਗੂਠੇ ਲਵਾ ਕੇ ਯਾਰ ਵੀ ਆਪਾਂ ਜੇ ਵਾਟਰ ਬਾਕਸ ਦੀ ਜਗ੍ਹਾ ਮਿਲਦੀ ਹੈ ਤਾਂ ਆਪਾਂ ਬਣਾ ਦਈਏ। ਅਸੀਂ ਪੰਜ ਸੱਤ ਜਣੇ ਹੋਏ ਇਕੱਠੇ ਜੀ, ਇੱਧਰੋਂ ਸਾਈਨ ਕਰਵਾ ਲਏ, ਹੋਰ ਕਰ ਲਏ ਜੀ। ਇੱਥੇ ਆ ਕੇ ਅਸੀਂ ਸਰਪੰਚ ਉਹ ਨਾਲ, ਹੁਣ ਰਿਹਾ ਨਹੀਂ ਵਿਚਾਰਾ, ਉਹ ਸਰਪੰਚ ਸਾਹਿਬ ਨਾਲ,
ਉਹਦੀਆਂ ਯਾਦਾਂ ਹੈਗੀਆਂ ਨੇ।
ਯਾਦਾਂ ਦੇਖੋ ਅੱਜ ਯਾਦ
ਹਾਂ ਉਹਨਾਂ ਦੀਆਂ ਯਾਦਾਂ ਨੇ ਜੀ।
ਹਾਂ, ਯਾਦ ਕਰ ਰਹੇ
ਕਰ ਰਹੇ ਹਾਂ ਆਪਾਂ ਉਹਨਾਂ ਨੂੰ ਵੀ ਹਨਾ।
ਜੀ ਹਾਂ ਜੀ, ਉਹਨਾਂ ਦੀਆਂ ਯਾਦਾਂ ਨੇ।
ਹਾਂ, ਸਹੀ ਗੱਲ ਹੈ ਜੀ।
ਉਹਨਾਂ ਨੇ ਆਪ ਆਪਣਾ ਉਹਨਾਂ ਦਾ ਘਰੇ ਇੱਕ ਹੋਰ ਸੀ ਉਹਨਾਂ ਦੇ ਮੈਂਬਰ, ਪੰਜ ਛੇ ਜਣੇ ਅਸੀਂ ਸੀ। ਅਸੀਂ ਸਾਰੇ ਜਣਿਆਂ ਨੇ ਰਲ ਮਿਲ ਕੇ ਇਹ ਐਡੇ ਐਡੇ ਟਿੱਬੇ ਸੀ ਜੀ ਪੱਧਰ ਕਰਕੇ ਆਹ ਸਾਡੇ ਗਵਾੜ ਦੇ ਇਲਾਕੇ ਜੀ ਇਹ ਸਾਰਾ ਵਧੀਆ ਬਣਾਤਾ ਜੀ। ਇਹ 15 ਕੁ ਸਾਲ ਦੀ ਗੱਲ ਹੈ
ਡਿਊਟੀਆਂ ਹਰ ਇੱਕ ਦੀ ਡਿਊਟੀ ਹੈ
ਜੀ।
ਹਾਂਜੀ ਹਾਂਜੀ।
ਤੇ ਉਹ ਡਿਊਟੀਆਂ ਦੇ ਵਿੱਚ ਸਾਡੀ ਡਿਊਟੀ ਵੀ ਬਣਦੀ ਹੈ।
ਜੀ।
ਦੇਖੋ, ਇੱਕ ਇਨਸਾਨ ਹੈ ਜਿਹਨੂੰ ਸਮਝ ਹੈ, 84 ਲੱਖ ਜੂਨ ਕਹਿੰਦੇ ਆਪਾਂ।
ਹਾਂਜੀ ਹਾਂਜੀ।
84 ਲੱਖ ਦੇ ਜੂਨ ਦੇ ਵਿੱਚ ਇੱਕ ਸਿਰਫ ਇਨਸਾਨ ਹੈ ਜਿਹਨੂੰ ਸਮਝ ਹੈ ਵੀ ਇਹ ਚੰਗਾ ਹੈ, ਮਾੜਾ ਹੈ। ਹੋਰ ਤਾਂ ਕਿਸੇ ਨੂੰ ਨਹੀਂ ਹੈਗੀ ਸਮਝ।
ਨਾ ਜੀ, ਨਾ ਜੀ, ਸਹੀ ਗੱਲ।
ਪਸ਼ੂ ਪੰਛੀ ਨੂੰ ਕਿਸੇ ਨੂੰ ਕੋਈ ਨਹੀਂ ਪਤਾ।
ਨਾ ਜੀ।
ਪਰ ਉਹ
ਸਭ ਤੋਂ ਅਸਲੀ ਘਰ ਤਾਂ ਆਪਣਾ ਇਹ ਹੈ। ਆਪਾਂ ਜ਼ਮੀਨਾਂ ਪਿੱਛੇ ਲੜੀ ਜਾਂਦੇ ਹਾਂ ਹਨਾ, ਘਰਾਂ ਪਿੱਛੇ ਲੜੀ ਜਾਂਦੇ ਹਾਂ, ਜਿਹੜਾ ਅਸਲੀ ਘਰ ਆ ਉਹ ਆਪਣਾ ਇਹ ਹੈ। ਵੈਸੇ ਜਿਹੜੀ ਇਹ ਹੈਗੀ, ਜਿਹੜੀ ਜਿਵੇਂ ਪਿੰਡ 'ਚ ਆ ਹਨਾ, ਸਾਡੇ ਕੋਈ ਗਰੁੱਪਬਾਜੀ ਨਹੀਂ ਹੈਗੀ। ਇਹ ਜਿਹੜੇ ਸ਼ਮਸ਼ਾਨ ਘਾਟ ਸਾਨੂੰ ਦੋ ਬਣਾਉਣੇ ਪੈ ਗਏ, ਇਹ ਪਿੰਡ ਦੀ ਆਬਾਦੀ ਜ਼ਿਆਦੇ ਆ ਤੇ ਉਹਦਾ ਕਰਕੇ ਸਾਨੂੰ ਜਿਹੜਾ ਮਤਲਬ ਕਿ ਦੂਰ ਪੈਂਦਾ ਸੀ, ਉਹਦੇ ਹਿਸਾਬ ਨਾਲ ਸਿਸਟਮ ਨਾਲ ਬਣਾਇਆ ਹੋਇਆ।
ਪਹਿਲਾਂ ਇੱਥੇ
ਇੱਥੇ ਨਾ ਸਾਡਾ ਪਿੰਡ ਹੈ ਜਿਹੜਾ ਸਰਦਾਰਾਂ ਦਾ ਵੱਜਦਾ ਜੀ। ਇਹ ਪੁਰਾਣਾ ਕਿਲ੍ਹਾ ਹੁੰਦਾ ਸੀ ਤੇ ਬਹੁਤ ਜ਼ਿਆਦਾ ਵੱਡਾ ਕਿਲ੍ਹਾ ਹੁੰਦਾ ਸੀ। ਹੁਣ ਤਾਂ ਚਲੋ ਹਨਾ ਸਮੇਂ ਨਾਲ ਬਦਲੀ ਜਾਂਦਾ ਕੰਮ, ਹੁਣ ਉਹ ਕੰਧ ਵੀ ਹੈ ਦੇਖ ਹਨਾ, ਸਾਰਾ ਬਹੁਤ ਜ਼ਿਆਦਾ ਵੱਡਾ ਕਿਲ੍ਹਾ ਹੁੰਦਾ ਸੀ।
ਹਾਂਜੀ ਹਾਂ।
ਜਿਹੜੇ ਫੈਸਲੇ ਹੁੰਦੇ ਹੁੰਦੇ ਸੀ, ਪੁਰਾਣੇ ਬਜ਼ੁਰਗ ਦੱਸਦੇ ਨੇ ਵੀ ਇੱਥੇ ਹੁੰਦੇ ਉਹ ਸਾਰੇ ਕਿਲ੍ਹੇ ਦੇ ਵਿੱਚ। ਕਿਲ੍ਹੇ ਦੇ ਵਿੱਚ ਰਾਜੇ ਮਹਾਰਾਜਾ ਵਾਂਗੂ ਪਹਿਲਾਂ ਸਰਦਾਰ ਰਹਿੰਦੇ ਹੁੰਦੇ ਸੀਗੇ। ਚਲੋ ਅੱਜ ਵੀ ਐਂ ਉਵੇਂ ਹੀ ਰਹਿੰਦੇ ਨੇ, ਪਰ ਹੁਣ ਥੋੜ੍ਹਾ ਜਿਹਾ ਸਮੇਂ ਦੇ ਹਿਸਾਬ ਨਾਲ ਉਹਦੇ ਸਿਸਟਮ ਬਦਲ ਗਿਆ ਹਨਾ, ਉਹਦੇ ਹਿਸਾਬ ਨਾਲ ਰਹਿੰਦੇ ਨੇ।
ਸੁਣੋ ਇੱਕ ਮਿੰਟ, ਰਿਪੇਅਰ ਹੋ ਗਈ ਗੱਲ ਵੱਖਰੀ ਹੈ।
ਹਾਂਜੀ।
ਤੁਸੀਂ ਆਹ ਦੇਖੋ, ਇੱਕ ਮਿੰਟ ਹੈ ਨਾ, ਹਾਂ ਆਹ ਦੇਖੋ ਇੱਥੋਂ ਹੋ ਗਈ, ਆਹ ਦੇਖੋ, ਆਹ ਦੇਖੋ ਸਾਰੀ ਤੁਸੀਂ ਓਰੀਜਨਲ ਅਸਲੀ ਹੈ, ਅਸਲੀ।
ਇਹਦੀ ਨਹੀਂ ਹੋਈ ਜੀ। ਹਾਂ, 1937 ਦੀ।
ਸਰਪੰਚ ਸਾਹਿਬ ਕਹਿੰਦੇ ਵੀ 1937 ਦੀ ਬਣੀ ਹੋਈ ਹੈ, 1937। ਤੁਸੀਂ ਸਰਪੰਚ ਸਾਹਿਬ ਤੂੰ ਕੱਟ ਦੇਖੋ,
ਆਹ ਚੀਜ਼ ਦੇਖੋ ਜੀ
ਤੁਸੀਂ ਆਹ ਦੇਖੋ, ਇੱਥੇ ਲਿਆਤੀ ਇਹਨੂੰ ਮੋਲਡਿੰਗ, ਫਿਰ ਇੱਥੇ ਦੇਤੀ, ਆਹ ਦੇਖੋ ਬਰੀਕ, ਫਿਰ ਥੱਲੇ ਦੇਤੀ, ਫਿਰ ਥੱਲੇ ਦੇਤੀ, ਆਹ ਦੇਖੋ ਫਿਰ ਇੱਥੇ।
ਹਾਂਜੀ, ਫੇਰ ਥੱਲੇ।
ਇਹ ਦੇਖੋ ਯਾਦਾਂ ਸਾਂਭੀਆਂ ਹੋਈਆਂ ਬਜ਼ੁਰਗਾਂ ਦੀਆਂ, ਸਾਰੇ ਆਪਾਂ ਸਾਂਭਦੇ ਹਾਂ, ਸਾਂਭਣੀਆਂ ਵੀ ਆਪਾਂ ਨੂੰ ਚਾਹੀਦੀਆਂ, ਕਿਉਂਕਿ ਸਾਰੀਆਂ ਪੁਰਾਣੀਆਂ ਯਾਦਾਂ ਦੀ, ਵਿਰਾਸਤਾਂ ਦੀ ਅਸੀਂ ਸਾਡਾ ਚੈਨਲ ਗੱਲ ਕਰਦਾ।
ਬਾਕੀ ਇਹ ਸਨ 1957 ਦੀ ਰਜਿਸਟਰਡ ਹੈ। 2000 ਤੋਂ ਤਕਰੀਬਨ ਸੰਦ 24 ਸਾਲ ਹੋ ਗਏ ਸਾਡੇ ਸੰਦ ਚੱਲਦੇ ਨੂੰ, ਜਿਹੜੇ ਸਾਰਿਆਂ ਨੂੰ ਪਹਿਲਾਂ ਸੁਸਾਇਟੀ ਸਾਡੀ ਹੈ ਜਿਨ੍ਹਾਂ ਨੇ ਸੰਦ ਲਏ ਆ। ਤੇ ਬਾਕੀ ਸੁਸਾਇਟੀ ਪਬਲਿਕ ਦੀ ਹੋਈ, ਪਿੰਡ ਦੇ ਮੈਂਬਰਾਂ ਦੀ ਹੋਈ ਹੈ। ਇਕੱਲਾ ਪਿੰਡ ਹੈ ਜੀ ਸਾਡਾ, ਇਕੱਲੇ ਪਿੰਡ 'ਚ ਹਾਂ 800 ਤੋਂ ਲਾ ਕੇ 900 ਤੱਕ ਮੈਂਬਰ ਨੇ।
ਪਿੰਡ ਦੀ ਯਾਦ ਕਹਿ ਸਕਦੇ ਹਾਂ।
ਕਮੇਟੀ ਮੈਂਬਰ 11 ਹੁੰਦੇ ਨੇ ਇਹਦੇ 'ਚ, ਜਿਨ੍ਹਾਂ ਵਿੱਚੋਂ ਇੱਕ ਪ੍ਰਧਾਨ ਹੁੰਦਾ, ਮੀਤ ਪ੍ਰਧਾਨ, ਇਸ ਤਰ੍ਹਾਂ ਇੱਕ ਕਮੇਟੀ ਦੀ ਚੋਣ ਹੁੰਦੀ।
ਵੀ ਇਹ ਸਭ ਤੋਂ ਪੁਰਾਤਨ ਖੂਹ ਹੈ ਜੀ। ਜਦੋਂ ਪਿੰਡ ਬੱਝਿਆ ਨਾ, ਸਭ ਤੋਂ ਪਹਿਲੇ ਖੂਹ ਇਹ ਹੈ। ਇੱਕ ਖੂਹ ਉਧਰ ਹੈਗਾ ਹੈ, ਮਤਲਬ ਇਹ ਪੁਰਾਣੀਆਂ ਇੱਟਾਂ ਦਾ, ਛੋਟੀ ਇੱਟ ਦਾ ਖੂਹ ਹੈ ਇਹ, ਜਿਹੜੀ ਆਵੇ ਵਾਲੀ ਇੱਟ ਦਾ ਖੂਹ ਆ ਪੁਰਾਤਨ।
ਸੋ ਆਪਾਂ 150-200 ਫੁੱਟ ਦਾ ਹੋਊਗਾ ਨਾ ਘੱਟੋ ਘੱਟ, ਹੈ
ਤੇ
ਹਾਂਜੀ, 100 ਤੋਂ ਉੱਪਰ ਹੈ
100 ਤੋਂ ਉੱਪਰ ਆ ਨਾ ਜੀ।
ਇਹ 100 ਫੁੱਟ ਤੋਂ 120 ਫੁੱਟ ਡੂੰਘਾ ਖੂਹ ਹੈ ਇਹ।
ਜੀ, 120 ਹੋ ਗਈ
ਇਹ ਸਭ ਤੋਂ ਪੁਰਾਤਨ ਹੈ ਇਹ, ਵੀ ਛੋਟੀ ਇੱਟ ਦੇ ਬਣੇ ਹੋਏ ਖੂਹ ਹੈ।
ਮੰਨ ਕੇ ਚੱਲੋ ਤੇ ਮੰਨ ਕੇ ਚੱਲੋ ਵੀ ਜਦੋਂ ਇਹ ਪੁਰਾਣੀ ਜਗ੍ਹਾ ਸੀ, ਅਸੀਂ ਖੇਡਦੇ ਹੁੰਦੇ ਛੋਟੇ ਬਚਪਨ ਦੇ ਵਿੱਚ, ਵਧੀਆ ਦੇਖ ਕੇ ਰਿਹਾਇਸ਼ ਹੁੰਦੀ ਸੀ, ਅਸੀਂ ਪਸ਼ੂ ਢਾਂਡਾ ਵੀ ਬੰਨ੍ਹਦੇ ਸੀ ਇੱਥੇ, ਪਰ ਇਹ ਸਖਤੀ ਵਾਲੀ ਜਗ੍ਹਾ ਗੀ।
ਇਹ ਰਮਦਾਸੀਆ।
ਰਮਦਾਸੀਆ ਪੱਤੀ ਹੈ। ਅੱਛਾ ਜੀ, ਸਾਰੇ ਚੜ੍ਹਦੀ ਕਲਾ ਸੁੱਖ ਸ਼ਾਂਤੀ ਨਾਲ ਰਹਿੰਦੇ ਨੇ ਸਾਰੇ ਜੀ।
ਹਾਂ। ਹਾਂ।
ਠੀਕ ਹੈ।
ਇੱਥੇ ਮਤਲਬ ਏਕਾ ਕੋਈ ਦੁਨੀਆ ਬਾਹਰੋਂ ਆ ਬਸੀ ਆ, ਇਹ ਨਹੀਂ ਹੈਗਾ ਵੀ ਉਹਦੀ ਮਦਦ ਨਹੀਂ ਕਰਦੇ, ਸਾਰੇ ਬੰਦੇ ਉਹਦੀ ਮਦਦ ਕਰਦੇ ਨੇਗੇ। ਇੰਨਾ ਕਹਿੰਦਾ ਹੋਇਆ ਬਹੁਤ ਧੰਨਵਾਦ।
ਇਹ ਬਾਈ ਹੈਗਾ ਸਾਡੇ ਪਿੰਡ ਕੋਟਦੂਨੇ ਦਾ ਕਬਰਸਤਾਨ, ਜਿੱਥੇ ਸਾਡੇ ਪਿੰਡ ਦੇ ਵਿੱਚ 40 ਕੁ ਘਰ ਸਾਡੇ ਮੁਸਲਮਾਨ ਭਾਈਚਾਰੇ ਦੇ ਨੇ। ਪਰ ਅਸੀਂ ਉਹਨਾਂ ਨੂੰ ਇੱਕ ਜਾਤੀ ਤੌਰ ਤੇ ਤਾਂ ਮੁਸਲਮਾਨ ਕਿਹਾ ਜਾਂਦਾ ਹੈ, ਪਰ ਜਿਹੜਾ ਸਾਡਾ ਉਹਨਾਂ ਨਾਲ ਪਿਆਰ ਹੈ, ਸਤਿਕਾਰ ਹੈ, ਇੱਕੋ ਭਾਈਆਂ ਤੋਂ ਵੱਧ ਹੈ। ਜਿਵੇਂ ਸਾਡੇ ਲੀਲਾ ਖਾਨ ਜੀ ਬੈਠੇ ਨੇ ਇੱਧਰ, ਸਾਡੇ ਡਾਕਟਰ ਲਾਭ ਖਾਨ ਜੀ ਹੋ ਗਏ, ਪੀਸੇ ਹੋਰੀ ਹੋ ਗਏ ਤੇ ਮੱਦੀ ਵਰਗੇ ਸਾਰੇ ਜਿੰਨੇ ਹੈਗੇ ਨੇ ਬਾਈ, ਲੀਲੇ ਵਰਗੇ ਹਨਾ, ਸਾਰੇ ਸਾਡੇ ਬੂਟੇ ਖਾਨ ਵਰਗੇ ਸਾਰੇ ਸਾਡੇ ਬਾਈ ਮਿੱਤਰ ਨੇ ਇਹ ਹਨਾ।
ਦੇਖੋ, ਜਦੋਂ ਗੱਲ ਕਿਤੇ ਜਿਹੜਾ ਬੰਦਾ ਕੰਮ ਕਰਦਾ ਉਹਦਾ ਨਾਂ ਲੈਣਾ ਬਣਦਾ ਹੈ, ਉਹਦੀ ਵਡਿਆਈ ਕਰਨੀ ਵੀ ਬਣਦੀ ਹੈ। ਸੱਚ ਹੈ ਜੀ, ਹਨਾ? ਠੀਕ ਹੈ ਜੀ ਗੱਲ। ਸਰਪੰਚ ਸਾਹਿਬ ਸਾਡੇ ਸਰਬਜੀਤ ਸਿੰਘ ਸਰਬਾ ਜੀ ਕੋਟਦੂਨੇ ਦੀ ਸ਼ਾਨ ਨੇ, ਬਹੁਤ ਮਤਲਬ ਕਿ ਭਾਰਤ ਲੈਵਲ ਤੇ ਬਾਈ ਹੁਣਾਂ ਦਾ ਨਾਂ ਗਾ। ਜਦੋਂ ਅਸੀਂ ਬਾਈ ਭਾਨੇ ਦੀ ਉੱਥੇ ਬੈਠ ਮਤਲਬ ਗਏ ਆ ਕਈ ਵਾਰੀ, ਬਾਈ ਹੁਣਾਂ ਦੇ ਨਾਲ ਕੰਮ ਕਰਦੇ ਨੇ, ਤਾਂ ਮਤਲਬ ਇੰਨਾ ਲੋਕ ਜਿਹੜੇ ਵਿਚਾਰੇ ਜਿਨ੍ਹਾਂ ਦਾ ਕੋਈ ਕੰਮ ਨਹੀਂ ਹੁੰਦਾ, ਬਾਈ ਹੁਣੀ ਉਹਨਾਂ ਦੀ ਇੰਨੀ ਠੋਕ ਕੇ ਮਦਦ ਕਰਦੇ ਨੇ, ਉਹਦੀ ਫੋਨ ਕਰਦੇ ਨੇ, ਜਿੰਨੀ ਮਤਲਬ ਆਪਦੇ ਵਿੱਤ ਤੋਂ ਬਾਅਦ ਵੀ ਜਾ ਕੇ ਵੀ ਸੇਵਾ ਕਰਦੇ ਨੇਗੇ। ਨਾਂ ਚੱਲਦਾ ਬਾਈ ਦਾ। ਮੈਂ ਦੇਖਦਾ ਹੁੰਦਾ ਬਾਈ ਫੋਨ ਤੇ ਸਿਰਫ ਐਂ ਕਹਿੰਦਾ ਮੈਂ ਸਰਪੰਚ ਬੋਲਦਾ। ਉਹ ਸਰਪੰਚ ਤਾਂ ਆਪਣੇ ਸਾਰੇ ਪਿੰਡਾਂ 'ਚ ਹੀ ਨੇ ਜੀ, ਸਮਝ ਗੱਲ? ਪਰ ਉਹ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਇਹ ਵੀ ਕਿਹੜਾ ਸਰਪੰਚ ਹੈ, ਇਹ ਵੀ ਇਹ ਕੋਟਦੂਨੇ ਵਾਲਾ ਸਰਪੰਚ ਹੈ। ਹਾਂ, ਵੀ ਮਤਲਬ ਕਿ ਗੱਲ ਕਰਨੀ ਜਦੋਂ, ਕਿਉਂਕਿ ਇਹ ਬਹੁਤ ਘੱਟ ਲੋਕ ਨੇ ਜੀ ਜਿਹੜੇ ਮਤਲਬ ਗਰੀਬਾਂ ਗੁਰਬਿਆਂ ਨਾਲ ਖੜਦੇ ਨੇਗੇ। ਕਹਿੰਦੇ ਕਹਾਉਂਦੇ ਬੰਦੇ ਨੇ, ਜਿਵੇਂ ਆਪਾਂ ਬਾਈ ਜੀ ਉੱਥੇ ਗੱਲ ਕਰਦੇ ਸੀਗੇ, ਪੈਸਾ ਬਹੁਤ ਆ ਲੋਕਾਂ ਕੋਲੇ, ਪਰ ਸੇਵਾ ਕਰਨੀ ਦਿਲ ਤੋਂ ਬਿਨਾਂ ਸੇਵਾ ਹਾਂ ਬਾਈ ਭਾਨਾ, ਜਿਵੇਂ ਦੇਖੋ ਮੈਂ ਕਹਿੰਦਾ ਪੰਜਾਬੀ ਕਹਿੰਦੇ ਵੀ ਹੱਡ ਕਟਾਈ, ਮੈਂ ਤਾਂ ਇਹ ਗੱਲ ਕਹੂੰਗਾ, ਹੱਡ ਪੁਲਿਸ ਹੱਡ ਕੁੱਟਦੀ ਆ ਬਾਈ ਜੀ, ਮੈਂ ਵੀ ਕਟਾਏ ਨੇ ਬਥੇਰੇ, ਤੇ ਉਹਨਾਂ ਨੇ ਕਿਹੜਾ ਤੁਹਾਨੂੰ ਕੋਈ ਫੁੱਲ ਪਾਉਣੇ ਨੇ।
ਸਭ ਤੋਂ ਵੱਡਾ ਦਿਲ ਆ।
ਉਸ ਤੋਂ ਬਾਅਦ ਵੀ ਚੜ੍ਹਦੀ ਕਲਾ 'ਚ ਰਹਿਣਾ। ਹਾਂ, ਲੋਕਾਂ ਪਿੱਛੇ ਦੱਸੋ ਵੀ ਇਹਨਾਂ ਦਾ ਕਿਹਦੇ ਨਾਲ ਰੌਲਾ ਸੀਗਾ? ਇਹਨਾਂ ਦਾ ਕਿਹੜਾ ਕੋਈ ਜ਼ਮੀਨ ਦਾ ਰੌਲਾ ਸੀ ਜਾਂ ਵੱਟ ਦਾ ਰੌਲਾ ਸੀ ਕਿਸੇ ਨਾਲ? ਲੋਕਾਂ ਦੀ ਲੜਾਈ ਲੜੀ ਹੈ ਨਾ।
ਸਾਡੀ ਪੂਰੀ ਟੀਮ ਆ ਹਨਾ ਜਿਹੜੀ ਭਾਨੇ ਨਾਲ ਬਹਿੰਦੀ ਆ, ਅਸੀਂ ਸਾਰੇ ਬਹਿੰਦੇ ਆ। ਅਸੀਂ ਇੱਕ ਚੈਲੰਜ ਕੀਤਾ ਹੋਇਆ ਵੀ ਸਾਨੂੰ ਜੇ ਕੋਈ 5 ਰੁਪਏ ਸਾਬਤ ਕਰ ਦੇ।
ਹਾਂਜੀ ਹਾਂਜੀ।
ਆ ਪਿੱਛੇ ਜੇ ਹੁਣ ਬੁੱਧਵਾਰ ਨੂੰ ਇੱਕ ਕੁੜੀ ਨੇ ਆਉਣਾ, ਉਹਦਾ 80 ਲੱਖ ਰੁਪਏ ਵਾਪਸ ਕਰਾ ਰਹੇ ਹਾਂ ਆਪਾਂ। ਠੀਕ ਹੈ, ਕੋਈ 5 ਰੁਪਏ ਸਾਬਤ ਕਰ ਦੇ, ਸਾਬਤ ਕਰੇ ਵੀ ਪਿੰਡ ਛੱਡ ਜਾਂਗੇ ਇਹ ਯਾਰ।
ਅਸੀਂ ਪਿੰਡ ਕੋਟਦੂਨੇ ਦੀ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਈ ਭਾਨੇ ਸਿੱਧੂ ਜੀ ਦਾ, ਬਾਈ ਕਰਮਜੀਤ ਦਾ, ਸਰਪੰਚ ਸਰਬਜੀਤ ਸਿੰਘ ਸਰਬਾ ਜੀ ਦਾ, ਬਾਈ ਅਮਨ ਅਮਨੇ ਦਾ, ਬਾਈ ਪਾਲੇ ਬਰਾੜ ਦਾ ਤੇ ਨਗਰ ਨਿਵਾਸੀਆਂ ਦਾ, ਨਗਰ ਪੰਚਾਇਤ ਦਾ, ਦੋਸਤਾਂ ਮਿੱਤਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਫਿਲਮ ਬਣਾਉਣ ਦੇ ਵਿੱਚ ਪੂਰਨ ਸਹਿਯੋਗ ਦਿੱਤਾ। ਅਗਰ ਤੁਹਾਨੂੰ ਇਹ ਫਿਲਮ ਵਧੀਆ ਲੱਗੀ ਤਾਂ ਤੁਸੀਂ ਸਾਡੇ ਚੈਨਲ Channa Dhanaula ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਅਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਹਾਨੂੰ ਇਹ ਫਿਲਮ ਕਿਹੋ ਜਿਹੀ ਲੱਗੀ। ਅਗਰ ਤੁਸੀਂ ਪੂਰੀ ਫਿਲਮ ਦੇਖਣੀ ਚਾਹੁੰਦੇ ਹੋ ਤਾਂ ਸਾਡੇ YouTube channel Channa Dhanaula 'ਤੇ ਜਾ ਕੇ ਪੂਰੀ ਫਿਲਮ ਕੋਟਦੁੰਨੇ ਦੀ ਦੇਖ ਸਕਦੇ ਹੋ। ਧੰਨਵਾਦ ਜੀ।